ਤਾਂ ਇਲਾਕੇ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ ਖਾਲੀ ਪਲਾਟ ਦੇ ਵਿੱਚੋਂ ਤੀਹ ਸਾਲ ਦੇ ਮੁੰਡੇ ਦੀ ਲਾਸ਼ ਮਿਲਦੀ ਹੈ। ਭੇਦ ਭਰੇ ਹਾਲਾਤਾਂ ਦੇ ਵਿੱਚ ਉਹ ਲਾਸ਼ ਮਿਲਦੀ ਹੈ। ਜਿਹੜੇ ਪਰਿਵਾਰਕ ਮੈਂਬਰ ਨੇ ਉਹ ਕਹਿ ਰਹੇ ਨੇ ਕਿ ਲੁੱਟ ਦੀ ਨੀਅਤ ਦੇ ਨਾਲ ਸਾਡੇ ਮੁੰਡੇ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਜਿਸ ਜਗ੍ਹਾ ਤੋਂ ਮੁੰਡੇ ਦੀ ਲਾਸ਼ ਮਿਲੀ ਆ ਉਸ ਜਗ੍ਹਾ ਦੇ ਕੋਲ ਇੱਕ ਟਰਾਂਸਫਾਰਮਰ ਵੀ ਸੀ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਖਾਲੀ ਪਲਾਟ ਦੇ ਵਿੱਚ ਉਸ ਮੁੰਡੇ ਦੀ ਲਾਸ਼ ਮਿਲੀ ਹੈ। ਪਰਿਵਾਰਕ ਮੈਂਬਰ ਖਦਸ਼ਾ ਜਤਾ ਰਹੇ ਨੇ ਕਿ ਪਹਿਲਾਂ ਸਾਡੇ ਮੁੰਡੇ ਦੇ ਨਾਲ ਲੁੱਟ ਹੋਈ, ਫਿਰ ਉਸ ਤੋਂ ਬਾਅਦ ਉਸ ਦਾ ਕਤਲ ਜਿਹੜਾ ਕਰ ਦਿੱਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਨੇ ਇਹ ਜਾਣਕਾਰੀ ਦਿੱਤੀ ਕਿ ਉਸ ਦੇ ਸਰੀਰ ਦੇ ਉੱਪਰ ਸੱਟਾਂ ਨੇ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ ਨੇ, ਉਸ ਦਾ ਗਲਾ ਜਿਹੜਾ ਉਹ ਦਬਾਇਆ ਹੋਇਆ ਸੀ। ਤਾਂ ਜਦੋਂ ਲਾਸ਼ ਮਿਲਦੀ ਹੈ ਤਾਂ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਾਂ ਅੰਮ੍ਰਿਤਸਰ ਦਾ ਮੁਸਤਫਾਬਾਦ ਇਲਾਕਾ ਹੈ ਜਿੱਥੋਂ ਇਸ ਮੁੰਡੇ ਦੀ ਲਾਸ਼ ਮਿਲੀ ਹੈ। ਤਾਂ ਤੀਹ ਕੁ ਸਾਲ ਇਸ ਮੁੰਡੇ ਦੀ ਉਮਰ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਰਾਤ ਦੇ ਸਮੇਂ ਕੰਮ ਦੇ ਉੱਪਰ ਗਿਆ ਹੋਇਆ ਸੀ। ਪਰਿਵਾਰਕ ਮੈਂਬਰਾਂ ਨੂੰ ਸਵੇਰ ਦੇ ਸਮੇਂ ਪਤਾ ਲੱਗਦਾ ਕਿ ਤੁਹਾਡੇ ਮੁੰਡੇ ਦੀ ਲਾਸ਼ ਆ ਜਿਹੜੀ ਉਹ ਖਾਲੀ ਪਲਾਟ ਦੇ ਵਿੱਚ ਪਈ ਹੈ। ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਮੌਕੇ ਦੇ ਉੱਪਰ ਪਹੁੰਚਦੇ ਨੇ, ਪੁਲਿਸ ਆ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਇਹ ਵੀ ਕਹਿਣਾ ਕਿ ਲਾਸ਼ ਉਸ ਦੀ ਇੱਕ ਟਰਾਂਸਫਾਰਮਰ ਦੇ ਕੋਲੋਂ ਮਿਲੀ ਹੈ, ਹੋ ਸਕਦਾ ਕਿ ਸ਼ਾਇਦ ਉਸ ਨੂੰ ਕਰੰਟ ਵੀ ਲੱਗਿਆ ਹੋਵੇ ਜਾਂ ਹੋ ਸਕਦਾ ਕਿ ਕੋਈ ਹੋਰ ਕਾਰਨ ਹੋਵੇ। ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਪਤਾ ਕੀਤਾ ਜਾ ਰਿਹਾ ਕਿ ਇਸ ਮੁੰਡੇ ਦੀ ਮੌਤ ਆ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਹੋਈ ਹੈ।
ਮੈਂ ਭਾਈ, ਮੇਰਾ ਨਾਮ ਅੰਮੀ ਦਾ ਬ੍ਰਦਰ ਹੈਗਾ ਸੀ ਮੇਰਾ, ਤੇ ਭਾਈ ਰਾਤ ਨੂੰ ਕੰਮ ਤੇ ਗਿਆ ਸੀ, ਕੈਟਰਿੰਗ ਦਾ, ਮਜ਼ਦੂਰੀ ਦਾ ਕੰਮ ਵੀ ਕਰਦਾ ਸੀ, ਨਾਈਟ ਤੇ ਕੈਟਰਿੰਗ ਦਾ ਵੀ ਕੰਮ ਕਰਦਾ ਸੀ। ਤੇ ਭਾਈ ਸਾਨੂੰ ਸਵੇਰੇ ਪਤਾ ਲੱਗਿਆ ਵੀ ਡੈਥ ਹੋਈ ਇਹਦੀ। ਮੇਰੇ ਖਿਆਲ 'ਚ ਭਾਈ ਕਿਸੇ ਨੇ ਖੋਹ ਮਾਰ ਕੀਤੀ ਇਹਦੇ ਨਾਲ।
ਹੂੰ।
ਬਾਕੀ ਪੋਸਟਮਾਰਟਮ ਤੋਂ ਬਾਅਦ।
ਸੱਟ ਫੇਟ ਲੱਗੀ ਉਹਨੂੰ?
ਭਾਈ ਸੱਟਾਂ ਲੱਗੀਆਂ ਹੋਈਆਂ ਗਲੇ ਤੇ ਵੀ ਉਹਦੇ, ਪ੍ਰੈਸ ਕੀਤਾ ਹੋਇਆ ਗਲਾ ਵੀ ਉਹਦਾ।
ਉਹ ਕੀਤੀ ਹੋਈ ਹੈ ਕਿਸੇ ਨੇ?
ਭਾਈ ਇਹਦੇ ਹੁਣ ਦੇਖ ਖੋਹ ਭਾਈ ਲੱਗਦਾ ਪਿਆ ਖੋਹ ਕੀਤੀ ਹੋਈ ਆ ਉਹਦੇ ਤੋਂ, ਹਾਲਤ ਜਿਸ ਤਰ੍ਹਾਂ ਦੀ ਕੀਤੀ ਉਹਦੀ ਮਜ਼ਦੂਰੀ।
ਰੋਜ਼ ਰੂਟੀਨ ਚ ਇੰਨੇ ਕੁ ਵਜੇ ਆਪਣੇ ਟਾਈਮ ਤੇ ਆਉਂਦਾ ਸੀ ਜਦੋਂ ਕੰਮ ਕਰ?
ਨਹੀਂ ਭਾਈ, ਪਹਿਲਾਂ ਕਦੀ ਕਦੀ ਜਲਦੀ ਵੀ ਆ ਜਾਂਦਾ ਸੀ ਤੇ ਅੱਜ ਹੀ ਭਾਈ ਹੋਇਆ ਇਹਦੇ ਨਾਲ ਇਸ ਤਰ੍ਹਾਂ।
ਹੂੰ।
ਕੱਲ੍ਹ ਵੀ ਕ- ਰਾਤ ਨੂੰ ਗਿਆ ਸੀ ਕੰਮ ਤੇ, ਤੇ ਸਵੇਰੇ ਰਾਤੀ ਤੇ ਆਇਆ ਨਹੀਂ ਇਹ।
ਹੂੰ।
ਤੇ ਹੁਣ ਭਾਈ ਸਾਨੂੰ ਮਾਰਨਿੰਗ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ।
ਤੇ ਵਿਆਹਿਆ ਸੀ?
ਹਾਂਜੀ ਹਾਂਜੀ ਭਾਈ, ਮੈਰਿਜ ਭਾਈ, ਡਿਵੋਰਸ ਹੋ ਗਿਆ ਸੀ ਇਹਦਾ। ਹਾਂਜੀ ਹਾਂਜੀ।
ਹੋ ਗਿਆ। ਤੇ ਕੋਈ ਨਸ਼ਾ ਵਗੈਰਾ ਕੋਈ ਕਰਦਾ ਹੈ ਕਿ ਨਹੀਂ?
ਭਾਈ ਪਹਿਲਾਂ ਕਰਦਾ ਸੀ, ਹੁਣ ਨਹੀਂ ਨਸ਼ਾ ਕਰਦਾ ਸੀ ਕੋਈ ਵੀ, ਹੁਣ ਬਸ ਡਰਿੰਕ ਦਾਰੂ ਪੀਂਦਾ ਸੀ।
ਠੀਕ ਹੈ। ਤੇ ਹੁਣ ਇਹ ਜਿਹੜੀ ਵਾਰਦਾਤ ਇਹਨੂੰ ਕਿਸ ਤਰ੍ਹਾਂ ਵੇਖਦੇ, ਕੀ ਹੋਇਆ?
ਭਾਈ ਕਿਸੇ ਨੇ ਮਾਰਿਆ ਆ ਉਹਨੂੰ।
ਤੁਹਾਨੂੰ ਭਾਜੀ ਕਦੋਂ ਪਤਾ ਲੱਗਾ ਸਰ?
ਸਾਨੂੰ ਭਾਈ ਮੈਂ ਕੰਮ ਤੇ ਗਿਆ ਸੀ, ਮੈਨੂੰ ਕੋਲ ਆਈ ਹੈ ਘਰੋਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਡੈਥ ਹੋ ਗਈ ਇਹਦੀ।
ਹੂੰ।
ਤੇ ਹੁਣ ਭਾਈ ਦੇਖਣ ਆਏ ਆਪਾਂ।
ਹੂੰ। ਹੁਣ ਮੌਕੇ ਤੇ ਪੁਲਿਸ ਪਹੁੰਚ ਗਈ?
ਤੇ ਭਾਈ ਮੌਕੇ ਤੇ ਪੁਲਿਸ ਪਹੁੰਚੀ ਆ, ਹੁਣ ਦੇਖੋ ਕਹਿੰਦੇ ਪੋਸਟਮਾਰਟਮ ਕਰਨਾ ਆ, ਫਿਰ ਕਹਿੰਦੇ ਦੱਸਦੇ ਆ ਤੁਹਾਨੂੰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਹੈ ਇਸ ਤੋਂ ਉੱਪਰ।
ਕੋਈ ਲਾਗੇ ਛਾਗੇ ਕੋਈ ਕੈਮਰੇ ਵਗੈਰਾ ਲੱਗੇ?
ਬਾਕੀ ਕੈਮਰੇ ਚੈੱਕ ਕਰਵਾ ਕੇ ਦੇਖ ਲੈਂਦੇ ਹਾਂ ਭਾਈ ਕਿਆ ਦਿੱਕਤ ਹੈਗੀ ਹੈ ਸਾਹਮਣੇ।
ਤੁਹਾਨੂੰ ਮਾਮਲਾ ਕੀ ਲੁੱਟ ਖੋਹ ਦਾ ਲੱਗਦਾ?
ਭਾਈ ਲੁੱਟ ਖੋਹ ਦਾ ਹੀ ਹੈਗਾ ਮਾਮਲਾ।
ਕਿੰਨੀ ਉਮਰ ਹੈਗੀ ਸੀ?
ਭਾਈ ਤੀਹ ਸਾਲ ਦਾ ਸੀ।
ਉਸ ਸੰਬੰਧੀ ਪੋਸਟਮਾਰਟਮ ਕਰਾ ਰਹੇ ਹਾਂ, ਜੋ ਵਾਰਸ ਬਿਆਨ ਦੇਣਗੇ, ਜੋ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਸਰ, ਕਿਹੜੀ ਜਗ੍ਹਾ ਤੋਂ ਮਿਲੀ ਹੈ ਜੀ?
ਮੁਸਤਫਾ।
ਸਰ, ਪਤਾ ਲੱਗਾ ਕਿ ਉਮਰ ਕਿੰਨੀ ਹੈ ਜੀ ਕੁਛ ਉਹਦੀ?
ਤੀਹ ਕੁ ਸਾਲ ਉਮਰ ਹੈ ਜੀ।
ਭਾਈ, ਕਿਸ ਤਰ੍ਹਾਂ ਦੇ ਦੇ ਕੀ ਲੱਗਦਾ ਕਤਲ ਹੋਇਆ ਇਹਦਾ?
ਕੁਛ ਨਹੀਂ, ਟਰਾਂਸਫਾਰਮਰ ਦੇ ਨਾਲ ਪਈ ਸੀ, ਉਹ ਸਾਰਾ ਚੈੱਕ ਕਰਾਂਗੇ। ਬਾਕੀ
ਪਰ ਪਰਿਵਾਰ ਦੇ ਵਿੱਚੋਂ ਕਹਿ ਰਹੇ ਜਿਸ ਤਰ੍ਹਾਂ ਵੀ ਉਹਦੇ ਨਾਲ ਲੁੱਟ ਖੋਹ ਕਰਨ ਦੇ ਮਾਮਲੇ ਦੇ ਵਿੱਚ ਨਾਲ ਕਤਲ ਹੋਇਆ ਵਾ।
ਆਪਾਂ ਸਾਰਾ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਨਾ? ਟਰਾਂਸਫਾਰਮਰ ਉਹਦੇ ਨਾਲ ਵੀ ਲੱਗਾ ਹੋ ਸਕਦਾ ਕੋਈ ਬਿਜਲੀ ਦਾ ਸਰਕਟ ਲੱਗਾ ਹੋਵੇ, ਕੋਸ਼ਿਸ਼ ਸਾਰੀ ਵੈਰੀਫਾਈ ਕਰਕੇ ਜੋ ਬਿਆਨ ਲਿਖਾਉਂਦੇ ਮੁਤਾਬਕ ਕਾਰਵਾਈ ਕਰਾਂਗੇ।